ਬਾਈ ਪਾਣੀ ਘੁੰਮਣ ਲੱਗ ਗਿਆ, ਪਾਣੀ ਘੁੰਮਣ ਲੱਗ ਗਿਆ। ਆਹ ਢਾਹ ਲੱਗ ਗਈ।
ਆ ਬੰਨ
ਫਿਰ ਵੀਹ ਪੱਚੀ ਫੁੱਟ ਰਹਿ ਗਿਆ ਬਸ।
ਬਾਈ ਅੰਦਰ ਵਾਲਾ ਮੇਨ ਬੰਨ ਆ ਜਿਹੜਾ, ਉਹ ਟੁੱਟ ਗਿਆ, ਉੱਥੋਂ ਪਾਣੀ ਪੈਣਾ ਸਟਾਰਟ ਹੋਇਆ ਹੁਣੇ ਪੰਜ ਮਿੰਟ ਹੋਏ ਹਲੇ। ਉਹ ਸਾਹਮਣੇ ਉੱਥੋਂ ਟੁੱਟਿਆ ਵਾ, ਖਾਰ ਚੰਗੀ ਪੈ ਰਹੀ ਆ, ਪਾਣੀ ਬਹੁਤ ਸਪੀਡ ਨਾਲ ਆ ਰਿਹਾ ਅੰਦਰ ਨੂੰ।
ਉਹ ਟੁੱਟ ਗਿਆ।
ਲਾ ਦੋ ਇੱਥੇ ਜਾ ਕੇ।
ਓਕੇ ਓਕੇ, ਆ ਗਿਆ ਪਾਣੀ ਨਾ, ਆ ਦੇ ਆ ਗਿਆ ਪਾਣੀ।
ਹਾਂਜੀ
ਯਾਰ ਖੰਬੇ ਨਾਲ ਹਿਲਦੇ ਸੀ, ਮਾੜਾ ਇੱਧਰ ਹੋ ਗਏ ਨਾ।
ਉਹ
ਚੱਕਰ ਰਹਿੰਦੀ ਇੱਥੇ ਹੁਣ ਇਹ ਫੜਨੇ।
ਲਓ ਵੀ ਆ ਖੜੇ ਆ ਆਪਾਂ ਜਿੱਥੇ ਬੰਨ ਮੇਨ ਲੱਗਿਆ ਹੋਇਆ ਸੀ। ਆਹ ਬੰਨ ਟੁੱਟ ਗਿਆ, ਪਾਣੀ ਆ ਗਿਆ ਵਾ। ਜਿਹੜਾ ਡਰ ਸੀਗਾ ਮੇਰਾ ਭਰਾ ਬੰਨ ਟੁੱਟਣ ਦਾ, ਆ ਪਾਣੀ ਆ ਗਿਆ, ਝੋਨਾ ਸਾਰਾ ਡੁੱਬ ਗਿਆ।
ਉਹਦੇ ਪੈ ਗਈ ਖਾਰ, ਆਉਂਦੇ
ਉਹ ਉਹ ਬੰਨ ਜੀ ਟੁੱਟ ਗਿਆ ਜੀ ਉੱਥੋਂ। ਆ ਬਈ ਇੱਥੇ ਨਵਾਂ ਬੰਨ ਬਣਾਇਆ, ਪਾਣੀ ਆ ਗਿਆ ਇੱਥੇ।
ਇੱਥੇ ਪਾਣੀ ਆ ਗਿਆ।
ਟੁੱਟ ਗਿਆ। ਉਹ ਲਾਈਟ ਵਾਲੀ ਜਗ੍ਹਾ ਤੋਂ ਪਾਣੀ ਟੁੱਟ ਗਿਆ।
ਨੌ ਚੌਵੀ ਦਾ।
ਉਹ ਉੱਥੇ ਬੰਨ ਉੱਥੇ ਡੇਗ ਸੀਗੀ ਇੱਕ ਬੱਟਾਂ ਦੇ ਉੱਥੇ ਬੱਟ ਭਰਿਆ। ਪਾਸਾ ਚੱਕ ਹੋ ਜਾਂਦਾ ਨਾ, ਫਿਰ ਪਾਣੀ ਫਿਰ ਉੱਧਰ ਜਾਂਦਾ, ਸਾਰਾ ਪਾਣੀ ਇੱਥੇ ਜ਼ੋਰ ਮਾਰਦਾ।
ਉਹ ਟੁੱਟ ਗਿਆ।
ਲਾ ਦੋ ਇੱਥੇ ਜਾ ਕੇ।
ਓਕੇ ਓਕੇ, ਆ ਗਿਆ ਪਾਣੀ ਨਾ, ਆ ਦੇ ਆ ਗਿਆ ਪਾਣੀ।
ਯਾਰ ਖੰਬੇ ਨਾਲ ਹਿਲਦੇ ਸੀ, ਮਾੜਾ ਇੱਧਰ ਹੋ ਗਏ ਨਾ।